ਸੌਰੀ ਯਾਰ, ਸੌਰੀ, ਵੈਰੀ ਸੌਰੀ। ਸਾਰੇ ਆਪਣੇ ਪੱਤਰਕਾਰ ਸਾਹਿਬ ਨੂੰ ਬਹੁਤ ਬਹੁਤ ਗੁਸਤਾਖੀ ਮਾਫ।
ਸਰਦਾਰ ਹਰਸੁਖਵਿੰਦਰ ਸਿੰਘ ਬੱਬੀ ਬਾਦਲ ਸਾਹਿਬ ਸ੍ਰੀ ਗੁਰੂ ਰਾਮ ਰਾਏ ਪਬਲਿਕ ਸਕੂਲ ਕੁਰਾਲੀ ਵਿਖੇ ਪਹੁੰਚੇ, ਜਿੱਥੇ ਕਿ ਬੱਚਿਆਂ ਦੇ ਵੱਲੋਂ ਜਿਹੜਾ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਕਿਵੇਂ ਛੋਟੇ ਛੋਟੇ ਬੱਚੇ ਆ ਜਿਹੜੇ ਉਹਨਾਂ ਦਾ welcome ਕਰ ਰਹੇ ਆ, ਸਵਾਗਤ ਕਰ ਰਹੇ ਆ, ਹੱਥਾਂ ਦੇ ਵਿੱਚ ਫੁੱਲ ਲੈ ਕੇ ਉਹਨਾਂ ਨੂੰ ਜੀ ਆਇਆਂ ਨੂੰ ਆਖਿਆ ਜਾ ਰਿਹਾ ਹੈ। ਤੇ ਤੁਸੀਂ ਪਿਆਰ ਦੇਖੋ, ਬੱਚੇ ਕਿੰਨੇ ਭਾਵਨਾ ਦੇ ਨਾਲ ਉਹਨਾਂ ਦਾ welcome ਕਰ ਰਹੇ ਆ ਤੇ ਸਰਦਾਰ ਸਾਹਿਬ ਵੀ ਬੱਚਿਆਂ ਨੂੰ ਪਿਆਰ ਅਤੇ ਆਸ਼ੀਰਵਾਦ ਦੇ ਰਹੇ। ਸੋ ਤੁਹਾਨੂੰ ਦੱਸ ਦਈਏ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 350 ਸਾਲਾ ਸ਼ਹਾਦਤ ਸ਼ਤਾਬਦੀ ਮੌਕੇ ਸਕੂਲ ਦੇ ਵੱਲੋਂ ਜਿਹੜਾ ਇਹ ਧਾਰਮਿਕ ਸਮਾਗਮ ਜਿਹੜਾ ਕਰਵਾਇਆ ਗਿਆ ਹੈ, ਪ੍ਰੋਗਰਾਮ ਕਰਵਾਇਆ ਗਿਆ ਹੈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਸਰਦਾਰ ਹਰਸੁਖਵਿੰਦਰ ਸਿੰਘ ਬੱਬੀ ਬਾਦਲ ਸਾਹਿਬ ਵਿਸ਼ੇਸ਼ ਰੂਪ ਦੇ ਵਿੱਚ ਪਹੁੰਚੇ। ਇਸ ਵਿਸ਼ੇਸ਼
ਬੱਬੀ ਬਾਦਲ ਅਤੇ ਰਣਜੀਤ ਸਿੰਘ ਬਰਾੜ ਤੇ ਸਮੂਹ ਮੀਡੀਆ ਟੀਮ ਦਾ ਆਪਣੇ ਸਕੂਲ 'ਚ ਪਹੁੰਚਣ ਤੇ
ਸਮੁੱਚੇ ਸਿੱਖ ਜਗਤ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 350 ਸਾਲਾ ਸ਼ਹਾਦਤ, ਲਾਸਾਨੀ ਸ਼ਹਾਦਤ ਜੋ ਗੁਰੂ ਸਾਹਿਬ ਵੱਲੋਂ
ਸਾਡੇ ਬੱਚਿਆਂ ਦੇ ਲਈ ਟਾਈਮ ਕੱਢਿਆ।
ਸਿੱਖ ਸਾਹਿਬਾਨ ਜਿਹੜੇ ਹੋਏ ਨੇ, ਉਹਨਾਂ ਵੱਲੋਂ ਕੀਤੀ ਗਈ ਹੈ। ਸੋ ਉਸ ਨੂੰ ਮੁੱਖ ਰੱਖਦੇ ਧਰਮ ਦੀ, ਸਿਧਾਂਤਾਂ ਦੀ ਤੇ ਦੱਸਿਆ ਜਾਵੇਗਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਜੀਵਨ ਬਾਰੇ।
ਅਤੇ ਅਸੀਂ ਉਹਨਾਂ ਦਾ ਜਿਹੜਾ ਹੈਗਾ ਆਪਣੇ ਸਕੂਲ 'ਚ ਪਹੁੰਚਣ ਤੇ ਤਹਿ ਦਿਲੋਂ ਜਿਹੜਾ ਹੈਗਾ ਧੰਨਵਾਦ ਕਰਦੇ ਹਾਂ ਤੇ welcome ਕਰਦੇ ਹਾਂ ਉਹਨਾਂ ਦਾ ਕਿ ਉਹਨਾਂ ਨੇ ਆਪਣੇ ਜਿਹੜੇ ਹੈ ਰੁਝੇਵੇਂ ਭਰੇ ਟਾਈਮ 'ਚੋਂ ਸਾਡੇ ਸਕੂਲ ਦੇ ਲਈ, ਸਾਡੇ ਸਕੂਲ ਦੇ ਬੱਚਿਆਂ ਦੇ ਲਈ ਤੇ ਵਾਤਾਵਰਣ ਨੂੰ ਕਿਵੇਂ ਸੁਰੱਖਿਅਤ ਰੱਖਣਾ ਹੈ, ਉਹ ਪਲਾਂਟੇਸ਼ਨ ਦੇ ਲਈ ਜਿਹੜੇ ਸਾਡੇ ਸਕੂਲ 'ਚ ਆਏ ਨੇ ਤੇ ਮੈਂ ਉਹਨਾਂ ਦਾ ਜਿਹੜਾ
ਨਿਆਣੇ ਉੱਧਰ ਦੇਖੋ ਪੁੱਤ।
ਫੋਟੋ ਕਰ ਲਈ, ਕਿਵੇਂ ਫੋਟੋ ਕਰ ਲਈ ਚੰਗੀ ਤਰ੍ਹਾਂ, ਪੱਕਾ ਨਾ ਕੱਟ, ਉਹ ਸਿਰ ਕੱਟਤਾ ਦਾ ਮੈਡਮ। ਮੇਰੇ ਕੋਲ ਫੋਨ ਦੇ ਦਿਓ। ਹੈਗੇ ਆ ਤੁਸੀਂ? ਠੀਕ ਹੈ। 300 ਸਾਲਾ ਸ਼ਤਾਬਦੀ, ਸ਼ਹਾਦਤ ਸ਼ਤਾਬਦੀ ਮੌਕੇ ਜਿਹੜਾ ਇੱਕ ਪ੍ਰੋਗਰਾਮ ਲਿਖਿਆ ਗਿਆ ਹੈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਸਰਦਾਰ ਹਰਸੁਖਵਿੰਦਰ ਸਿੰਘ ਬੱਬੀ ਬਾਦਲ।
ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਮਸ਼ਕੂਰ ਹੈ, ਮੈਨੂੰ ਇਸ ਤੋਂ ਪਹਿਲਾਂ ਨਹੀਂ ਸੀ ਪਤਾ ਕਿ ਰਾਮ ਰਾਏ ਜੀ ਦੇ ਨਾਮ ਤੇ ਇੰਨਾ ਵੱਡਾ ਵਿੱਦਿਅਕ ਸੰਸਥਾ ਚੱਲ ਰਹੀ ਹੈ। ਮੈਨੂੰ ਤਾਂ ਹੁਣ ਪਤਾ ਲੱਗਿਆ, ਮੈਡਮ ਨੇ ਦੱਸਿਆ ਕਿ ਟੋਟਲ 100 ਸਕੂਲ ਦੇ ਨੇੜੇ ਹੈ ਔਰ ਇੱਕ ਮੈਡੀਕਲ ਕਾਲਜ ਵੀ ਹੈ ਦੇਹਰਾਦੂਨ। ਔਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜਿਹੜੀ ਸੁਪਰੀਮ ਸ਼ਹਾਦਤ ਸੀ, ਜਿਹਨੂੰ ਅਸੀਂ ਪੰਜਾਬ ਸਰਕਾਰ ਵੱਲੋਂ ਵੀ ਬਹੁਤ ਵੱਡੇ ਲੈਵਲ ਤੇ ਮਨਾ ਰਹੇ ਹਾਂ, ਔਰ ਮੁੱਖ ਮੰਤਰੀ ਜੀ ਨੇ ਵੀ ਅਕਸਰ ਕਿਹਾ ਹੈ ਕਿ ਜੇ ਕੋਈ ਘਰ ਦੀ ਗਰੀਬੀ ਚੱਕ ਸਕਦਾ ਹੈ ਤਾਂ ਨਾ ਤਾਂ ਕੋਈ ਨੀਲਾ ਕਾਰਡ, ਨਾ ਕੋਈ ਪੀਲਾ ਕਾਰਡ ਚੱਕ ਸਕਦਾ ਹੈ। ਜੇ ਬੱਚਿਆਂ ਨੂੰ ਸਿੱਖਿਆ ਮਿਲ ਜੇ, ਇਹ ਇੱਕ ਵਾਹਿਦ ਉਪਰਾਲਾ ਹੈ ਜਿਹੜਾ ਬੰਦੇ ਦੀ ਜ਼ਿੰਦਗੀ ਬਦਲ ਸਕਦਾ ਹੈ। ਸੋ ਮੈਂ ਜਿਹੜੇ ਸਟੂਡੈਂਟ ਹੈ, ਮੈਨੂੰ ਮੈਡਮ ਨੇ ਦੱਸਿਆ ਕਿ ਅਸੀਂ ਸਿਰਫ ਸੈਲਰੀ ਦੇਣ ਵਾਸਤੇ ਅਸੀਂ ਫੀਸ ਲੈ ਰਹੇ ਹਾਂ ਤੇ ਬਾਕੀ ਚੈਰਿਟੀ ਵੀ ਕਰ ਰਹੇ ਹਾਂ। ਸੋ ਸਾਡੀ ਵੀ ਇੱਕ ਫਾਊਂਡੇਸ਼ਨ ਹੈ। ਮੈਂ 21,000 ਰੁਪਏ ਦਾ ਚੈੱਕ ਮੈਡਮ ਜਿੱਥੇ ਜਿਹੜਾ ਵੀ ਨਾਂ ਤੇ ਮੈਡਮ ਕਹਿਣਗੇ, ਮੈਂ ਆਪਣੀ ਨੇਕ ਕਮਾਈ ਚੋਂ ਅਸੀਂ ਸਕੂਲ ਨੂੰ ਦੇਵਾਂਗੇ। ਪਰ ਮੈਨੂੰ ਇਹ ਪਤਾ ਹੈ ਕਿ ਇਹ ਬਹੁਤ ਛੋਟੀ ਰਕਮ ਹੈ ਤੇ ਤੁਹਾਡੇ ਲਈ ਸਰਕਾਰ ਤੋਂ ਵੀ ਮੈਂ ਵਕੀਲ ਬਣ ਕੇ ਕੋਸ਼ਿਸ਼ ਕਰੂੰਗਾ ਕਿ ਹੋਰ ਵਧੀਆ ਮੈਂ ਕੋਈ ਸਹੂਲਤਾਂ ਲੈ ਸਕਾਂ। ਮੈਡਮ ਨੇ ਦੱਸਿਆ ਹੈ, ਪ੍ਰਿੰਸੀਪਲ ਮੈਮ ਨੇ। ਸੋ ਅਸੀਂ ਜੋ ਵੀ ਕਰ ਸਕਦੇ ਹਾਂ, ਹਰਜੋਤ ਬੈਂਸ ਜੀ ਨੂੰ ਮਿਲਾਂਗੇ, ਮੁੱਖ ਮੰਤਰੀ ਜੀ ਨੂੰ ਮਿਲਾਂਗੇ। ਮੈਂ ਬਹੁਤ ਸਾਰੇ ਸਕੂਲਾਂ 'ਚ ਗਿਆ ਹਾਂ। ਅੱਜ ਵੀ ਇੱਕ ਸਕੂਲ ਦਾ ਹੀ ਫੰਕਸ਼ਨ ਸੀ ਜਿਹਦੇ ਕਰਕੇ ਮੈਂ ਲੇਟ ਹੋਇਆ। ਉੱਥੇ ਸਾਡੇ ਸਤਿਕਾਰਯੋਗ ਮੰਤਰੀ ਜੀ ਮੁੰਡੀਆਂ ਸਾਹਿਬ ਆਏ ਹੋਏ ਸੀ। ਪਰ ਮੈਂ ਇੱਕ ਗੱਲ ਦਾ ਸੁਮੇਲ ਅੱਜ ਤੱਕ ਨਹੀਂ ਦੇਖਿਆ ਸੀ ਵੀ ਥਾਣੇ ਦਾ ਤੇ ਸਕੂਲ ਦਾ ਸੁਮੇਲ ਨਹੀਂ ਸੀ ਦੇਖਿਆ। ਅੱਜ ਪਹਿਲੀ ਵਾਰ ਥਾਣੇ ਦੇ ਅੰਦਰ ਤੁਹਾਡਾ ਸਕੂਲ ਹੈ। ਪਰ ਆਪਾਂ ਸਿੱਖਣਾ ਨਹੀਂ ਉਹਨਾਂ ਤੋਂ ਕੁਝ ਵੀ, ਆਪਾਂ ਉਹਨਾਂ ਨੂੰ ਸਿਖਾਉਣਾ ਹੈ। ਇਸ ਕਰਕੇ ਮੈਂ ਤੁਹਾਨੂੰ ਇਹ ਵਧਾਈ ਦੇਣੀ ਚਾਹੁੰਦਾ ਹੈ ਕਿ ਜਿਹੜੇ ਬੂਟੇ, ਜਿਹੜੇ ਇਹ ਮੇਰੀਆਂ ਬੱਚੀਆਂ, ਸਾਡੇ ਨੌਜਵਾਨ ਬੱਚੇ ਜਿਹੜੇ ਅੱਜ ਤੁਸੀਂ ਇੱਥੇ ਪੜ੍ਹ ਰਹੇ ਹੋ, ਕੱਲ੍ਹ ਨੂੰ ਤੁਸੀਂ ਭਵਿੱਖ ਬਣਨਾ ਹੈ। ਆਉਂਦੇ ਸਮੇਂ ਦੇ ਵਿੱਚ 10 ਸਾਲਾਂ 'ਚ, 20 ਸਾਲਾਂ 'ਚ, ਕੁਦਰਤ ਦਾ ਕਾਨੂੰਨ ਹੈ ਕਿ ਜਿਹੜਾ ਅੱਜ ਦਾ ਜਿਹੜਾ ਸਾਡਾ ਨੌਜਵਾਨ ਹੈ, ਉਹਨੇ ਕੱਲ੍ਹ ਨੂੰ ਸਾਡਾ ਭਵਿੱਖ ਬਣਨਾ ਹੈ।
ਤੁਸੀਂ ਵਿਸ਼ੇਸ਼ ਰੂਪ ਦੇ ਵਿੱਚ ਪਹੁੰਚੇ, ਕੀ ਕਹੋਗੇ?
ਦੇਖੋ, ਮੈਂ ਤਾਂ ਸਭ ਤੋਂ ਪਹਿਲਾਂ ਤਾਂ ਪ੍ਰੈਸ ਦਾ ਵੀ ਧੰਨਵਾਦ ਕਰਦਾ, ਤੁਸੀਂ ਸਮਾਂ ਕੱਢ ਕੇ ਇੱਥੇ ਆਏ। ਦੂਸਰਾ, ਰਾਮ ਰਾਏ ਐਜੂਕੇਸ਼ਨਲ ਜਿਹੜੀ ਫਾਊਂਡੇਸ਼ਨ ਹੈ, ਸੁਸਾਇਟੀ ਹੈ, ਉਹ ਬਹੁਤ ਵੱਡੇ ਪੱਧਰ ਤੇ ਅਲੱਗ-ਅਲੱਗ ਥਾਵਾਂ ਤੇ ਸਕੂਲ ਚਲਾ ਰਹੀ ਹੈ, ਕਾਲਜ ਚਲਾ ਰਹੀ ਹੈ ਔਰ ਮੈਂ ਬਹੁਤ ਮਾਣ ਮਹਿਸੂਸ ਕਰ ਰਿਹਾ ਕੁਰਾਲੀ ਦੇ ਬਹੁਤ ਸਾਰੀਆਂ ਸ਼ਖਸੀਅਤਾਂ ਇੱਥੇ ਪੜ੍ਹੀਆਂ ਹੋਈਆਂ, ਇਸੇ ਸਕੂਲ ਚੋਂ ਪੜ੍ਹ ਕੇ ਅੱਜ ਕਈ ਬਹੁਤ ਉੱਚੀਆਂ ਪਦਵੀਆਂ ਤੇ ਵੀ ਬੈਠੇ ਹੈ। ਸੋ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਸ਼ਹਾਦਤ ਤਾਂ ਬੇਮਿਸਾਲ, ਦੁਨੀਆ 'ਚ ਉਸ ਸ਼ਹਾਦਤ ਦਾ ਕੋਈ ਸਾਨੀ ਨਹੀਂ ਤੇ ਉਹਨੂੰ ਤਾਂ ਜਿੰਨਾ ਵੀ ਸਿਜਦਾ ਕਰ ਦਈਏ ਉਨਾ ਹੀ ਘੱਟ ਹੈ। ਪੰਜਾਬ ਸਰਕਾਰ ਵੱਲੋਂ, ਭਗਵੰਤ ਮਾਨ ਜੀ ਵੱਲੋਂ ਉਪਰਾਲਾ ਕੀਤਾ ਗਿਆ ਕਿ ਇੱਕ ਸਾਲ ਤੱਕ ਅਸੀਂ ਪੂਰਾ, 350 ਸਾਲ ਹੋ ਗਏ, ਅਸੀਂ 351 ਤੱਕ ਇੱਕ ਸਾਲ ਪੂਰਾ ਇਸ ਸ਼ਹਾਦਤ ਨੂੰ ਨਮਨ ਕਰਦੇ ਰਵਾਂਗੇ। ਸੋ ਮੈਂ ਬੇਨਤੀ ਕਰਦਾ ਹਾਂ ਕਿ ਮੈਂ ਇੱਕ ਤਾਂ ਕੁਛ ਰਾਸ਼ੀ ਆਪਣੇ ਵੱਲੋਂ, ਫਾਊਂਡੇਸ਼ਨ ਵੱਲੋਂ ਪ੍ਰਿੰਸੀਪਲ ਸਾਹਿਬ ਨੂੰ ਦੇਵਾਂਗਾ ਤੇ ਦੂਜਾ ਮੈਂ ਸਰਕਾਰ ਕੋਲ ਵੀ ਪਹੁੰਚ ਕਰੂੰਗਾ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਇਸ ਸਕੂਲ ਦੀ ਮਦਦ ਕਰੀਏ। ਮੈਂ ਬਹੁਤ ਇੰਪ੍ਰੈਸ ਹੋਇਆ ਕਿ ਮਤਲਬ ਇੰਨਾ 24 ਸਕੂਲ ਤਾਂ ਪੰਜਾਬ 'ਚ ਹੈ ਤੇ 100 ਸਕੂਲ ਦੇਸ਼ ਵਿੱਚ ਹੈ ਔਰ ਇੱਕ ਮੈਡੀਕਲ ਕਾਲਜ ਵੀ ਹੈ ਔਰ ਬਹੁਤ ਥਾਵਾਂ ਤੇ ਰਾਮ ਰਾਏ ਜੀ ਦੇ ਬਹੁਤ ਨਾਂ ਦੇ ਉੱਤੇ ਇਹ ਇੰਨਾ ਜਿਹੜਾ ਲੋਕ ਕਲਿਆਣ ਹੋ ਰਿਹਾ, ਲੋਕਾਂ ਦੇ ਵਿੱਦਿਆ ਵੰਡੀ ਜਾ ਰਹੀ ਹੈ। ਸੋ ਮੈਂ ਨਮਨ ਕਰਦਾ ਇਹਨਾਂ ਦੇ ਸਾਰੇ ਵੱਡੇ ਜਿਹੜੇ ਅਹੁਦੇਦਾਰ ਹੈ ਔਰ ਤੁਹਾਡਾ ਸਾਰਿਆਂ ਦਾ ਧੰਨਵਾਦ।
ਸਰ, ਸੁਣਨ ਦੇ ਵਿੱਚ ਆਇਆ ਵੀ ਸਕੂਲ ਵੱਲੋਂ ਜਿਹੜੀ ਫੀਸ ਵੀ ਉਹ ਨਾ ਮਾਤਰ ਹੀ ਲਈ ਜਾਂਦੀ ਹੈ, ਸਿਰਫ ਉਹਦੇ ਵਾਸਤੇ ਵੀ ਸੈਲਰੀ ਕੱਢੀ ਜਾ ਸਕੇ ਟੀਚਰਸ ਦੀ, ਤੇ ਹੋਰ ਕਈ ਸਟੂਡੈਂਟ ਹੈ ਜਿਹੜੇ ਨਹੀਂ ਉਸ ਆਰਥਿਕ ਪੱਖੋਂ ਇੰਨੇ ਮਜ਼ਬੂਤ ਹੈਗੇ, ਉਹਨਾਂ ਨੂੰ ਜਿਹੜੀ ਫ੍ਰੀ ਵਿੱਦਿਆ ਦਿੱਤੀ ਜਾਂਦੀ ਹੈ।
ਉਹ ਕਈ ਮੁੱਖ ਮੰਤਰੀ ਜੀ ਨੇ ਕਈ ਵਾਰ ਇਹ ਗੱਲ ਕਹੀ ਹੈ ਕਿ ਜਿਹੜੇ ਹਾਲਾਤ ਬਦਲਨੇ ਆ, ਇਹ ਵਿੱਦਿਆ ਦੇ ਹੀ ਹਿੱਸੇ ਹੈ। ਇਹ ਨਾ ਕੋਈ ਨੀਲਾ ਕਾਰਡ, ਨਾ ਕੋਈ ਪੀਲਾ ਕਾਰਡ ਵਰਤ ਸਕਦਾ ਹੈ। ਇਹ ਹਾਲਾਤ ਬਦਲਦਾ ਹੈ ਜਦੋਂ ਘਰ ਦਾ ਬੱਚਾ ਬੱਚੀ ਪੜ੍ਹਦੇ ਨੇ ਔਰ ਤਰੱਕੀ ਕਰਦੇ ਨੇ ਔਰ ਸਾਰੇ ਘਰ ਨੂੰ ਅੱਗੇ ਲੈ ਜਾਂਦੇ ਨੇ। ਸੋ ਮੈਂ ਤਾਂ ਇਹ ਸਮਝਦਾ ਕਿ ਮੈਂ ਅਪੀਲ ਵੀ ਕਰਦਾ ਸ਼੍ਰੋਮਣੀ ਕਮੇਟੀ ਨੂੰ ਵੀ ਅਲੱਗ-ਅਲੱਗ ਪਾਸੇ ਸੰਗਮਰਮਰ ਲਾਉਣ ਨਾਲ ਕੁਛ ਨਹੀਂ ਹੋਣਾ। ਜੇ ਪੰਥ ਦੇ ਵਿੱਚ ਵੀ ਜਿੰਨਾ ਵੱਧ ਤੋਂ ਵੱਧ ਐਜੂਕੇਸ਼ਨ ਨੂੰ ਫੈਲਾ ਸਕਦੇ ਹਾਂ, ਜਿੰਨਾ ਆਪਾਂ ਪਹੁੰਚਾ ਸਕਦੇ ਹਾਂ, ਔਰ ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਜੋ ਗੁਰੂ ਦੀ ਗੋਲਕ ਦਾ ਅਸਲੀ ਵਰਤੋਂ ਆ, ਉਹਨਾਂ ਲੋਕਾਂ ਲਈ ਹੋਣੀ ਚਾਹੀਦੀ ਹੈ ਜਿਨ੍ਹਾਂ ਨੂੰ ਕੁਝ ਮਜਬੂਰੀਆਂ, ਜਿਨ੍ਹਾਂ ਨੂੰ ਉਨਾ ਜ਼ਿਆਦਾ ਕੋਈ ਉਹਨਾਂ ਕੋਲ ਫੀਸ ਦਾ ਘਾਟ ਹੈ ਜਾਂ ਉਹਨਾਂ ਕੋਲ ਹੋਰ ਚੀਜ਼ਾਂ ਦੀ ਘਾਟ ਹੈ। ਉਸ ਕਰਕੇ ਮੈਂ ਤਾਂ ਬੇਨਤੀ ਕਰਦਾ ਸਾਰੇ ਸਮਾਜ ਨੂੰ ਕਿ ਜਿਹੜੇ ਆਪਣੇ ਤੋਂ ਥੱਲੇ ਆ, ਉਹਨਾਂ ਨੂੰ ਉੱਪਰ ਖਿੱਚਣ ਦੀ ਕੋਸ਼ਿਸ਼ ਕਰੋ ਔਰ ਬਰਾਬਰਤਾ ਦੇ ਆਧਾਰ ਤੇ ਸਮਾਜ ਬਣਨਾ ਚਾਹੀਦਾ।
ਪੰਜਾਬ ਸਰਕਾਰ ਵੱਲੋਂ ਇੱਕ ਵੱਡਾ ਜਿਹੜਾ ਐਲਾਨ ਕੀਤਾ ਗਿਆ ਹੈ, ਪੰਜਾਬ ਦੇ ਵਿੱਚ ਤਿੰਨ ਤਖਤ ਸਾਹਿਬਾਨ ਹੈ ਜਿਨ੍ਹਾਂ ਨੂੰ ਪਵਿੱਤਰ ਸ਼ਹਿਰ ਗਲਿਆਰਿਆਂ ਦੇ ਵਿੱਚ ਜਿਹੜੀ ਪਵਿੱਤਰਤਾ ਹੋਵੇ, ਉਸ ਦਾ ਜਿਹੜੇ ਆਰਡਰ ਕੀਤੇ ਗਏ ਆ ਜੀ, ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ?
ਬੜਾ ਇਤਿਹਾਸਕ ਫੈਸਲਾ ਹੈ। ਸਭ ਤੋਂ ਪਹਿਲਾਂ ਤਾਂ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਵਿਧਾਨ ਸਭਾ ਦਾ ਸੈਸ਼ਨ ਹੋਣਾ ਹੀ ਇਤਿਹਾਸਕ ਫੈਸਲਾ ਹੈ। ਫਿਰ ਉਸ ਤੋਂ ਬਾਅਦ ਜਿਹੜੇ ਉੱਥੇ ਫੈਸਲੇ ਹੋਏ ਆ, ਉਹ ਹੋਰ ਵੀ ਇਤਿਹਾਸਕ ਹੈ। ਇਹ ਬੜੇ ਲੰਮੇ ਸਮੇਂ ਤੋਂ ਮੰਗ ਸੀ ਸੰਗਤ ਦੀ, ਜਿਹੜੀ ਕਿ ਸਰਕਾਰ ਨੇ ਪ੍ਰਵਾਨ ਕੀਤੀ ਹੈ ਔਰ ਮੈਂ ਸਮਝਦਾ ਸਮੂਹ ਪੰਜਾਬੀਆਂ ਨੇ ਇਸ ਗੱਲ ਦਾ ਖੁਸ਼ੀ ਮਨਾਈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸਰ।
Thank you.
ਆਪ।